ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਕੇਸ ਗਲਤ ਹੋਇਆ, ਸਰਕਾਰ ਧੱਕਾ ਕਰ ਰਹੀ ਹੈ। ਵੈਸੇ ਪਿਛਲੇ ਦਿਨਾਂ ਤੋਂ ਜੋ ਕੁਝ ਚਾਚੇ ਭਤੀਜੇ ਦੀ ਸਰਕਾਰ ਦੇ ਬਾਰੇ ਕਿਹਾ ਜਾਂਦਾ ਸੀਗਾ, ਧੰਨਵਾਦ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਜੀ, ਤੁਸੀਂ ਗੱਲ ਬਿਲਕੁਲ ਕਲੀਅਰ ਕਰ ਦਿੱਤੀ ਹੈ ਕਿ ਲੋਕਾਂ ਨੂੰ ਅਜੇ ਤੱਕ ਕਿਤੇ ਨਾ ਕਿਤੇ ਮਾੜਾ ਮੋਟਾ ਡਾਊਟ ਸੀਗਾ ਕਿ ਸ਼ਾਇਦ ਇਦਾਂ ਨਹੀਂਗਾ, ਪਰ ਇਦਾਂ ਹੀ ਸੀਗਾ। ਤਾਂ ਹੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਡਰੱਗ ਵਾਲੇ ਮਾਮਲਿਆਂ ਦੇ ਵਿੱਚ ਕੀਤਾ ਕੁਝ ਨਹੀਂ, ਕਿਉਂਕਿ ਜਿਹੜੀ ਤੁਹਾਡੀ ਚਾਚੇ ਭਤੀਜੇ ਦੀ ਸਾਂਝ ਸੀ, ਉਹ ਅਸਲ ਦੇ ਵਿੱਚ ਆਹੀ ਸੀ ਜਿਹੜੀ ਤੁਸੀਂ ਹੁਣ ਸਾਹਮਣੇ ਆ ਕੇ ਜਿਹੜੀ ਉਹ ਕਹਿ ਦਿੱਤੀ ਹੈ। ਪਰ ਕੈਪਟਨ ਅਮਰਿੰਦਰ ਸਿੰਘ ਜੀ, ਮੈਂ ਇੱਕੋ ਗੱਲ ਜਿਹੜੀ ਇਸ ਮਾਮਲੇ ਤੇ ਕਹਿਣੀ ਚਾਹੁੰਦਾ ਕਿ ਇਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਆਮ ਲੋਕਾਂ ਦੀ ਸਰਕਾਰ ਹੈ। ਇਹਨੂੰ ਕੋਈ ਵਿਦੇਸ਼ੀ ਜਿਹੜਾ ਵਿਅਕਤੀ ਆ, ਉਹ ਸਰਕਾਰੀ ਕੋਠੀਆਂ ਦੇ ਵਿੱਚ ਰਹਿ ਕੇ ਨਹੀਂ ਚਲਾ ਰਿਹਾ। ਮੇਰਾ ਖਿਆਲ ਸਮਝ ਹੀ ਗਏ ਹੋਵੋਗੇ। ਤੋ ਚਾਚੇ ਭਤੀਜੇ ਦੀ ਸਰਕਾਰ ਜਿਹੜੀ ਸੀ, ਉਹਦਾ ਬਹੁਤ ਦੇਰ ਪਹਿਲਾਂ ਭੋਗ ਪੈ ਚੁੱਕਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਨਾਲ ਧੱਕਾ ਕਰਦੀ ਹੈ ਤੇ ਨਾ ਧੱਕਾ ਜਿਹੜਾ ਉਹ ਜਰਦੀ ਹੈ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਕੇਸ ਗਲਤ ਹੋਇਆ, ਸਰਕਾਰ ਧੱਕਾ ਕਰ ਰਹੀ ਹੈ। ਵੈਸੇ ਪਿਛਲੇ ਦਿਨਾਂ ਤੋਂ ਜੋ ਕੁਝ ਚਾਚੇ ਭਤੀਜੇ ਦੀ ਸਰਕਾਰ ਦੇ ਬਾਰੇ ਕਿਹਾ ਜਾਂਦਾ ਸੀਗਾ, ਧੰਨਵਾਦ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਜੀ, ਤੁਸੀਂ ਗੱਲ ਬਿਲਕੁਲ ਕਲੀਅਰ ਕਰ ਦਿੱਤੀ ਹੈ ਕਿ ਲੋਕਾਂ ਨੂੰ ਅਜੇ ਤੱਕ ਕਿਤੇ ਨਾ ਕਿਤੇ ਮਾੜਾ ਮੋਟਾ ਡਾਊਟ ਸੀਗਾ ਕਿ ਸ਼ਾਇਦ ਇਦਾਂ ਨਹੀਂਗਾ, ਪਰ ਇਦਾਂ ਹੀ ਸੀਗਾ। ਤਾਂ ਹੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਡਰੱਗ ਵਾਲੇ ਮਾਮਲਿਆਂ ਦੇ ਵਿੱਚ ਕੀਤਾ ਕੁਝ ਨਹੀਂ, ਕਿਉਂਕਿ ਜਿਹੜੀ ਤੁਹਾਡੀ ਚਾਚੇ ਭਤੀਜੇ ਦੀ ਸਾਂਝ ਸੀ, ਉਹ ਅਸਲ ਦੇ ਵਿੱਚ ਆਹੀ ਸੀ ਜਿਹੜੀ ਤੁਸੀਂ ਹੁਣ ਸਾਹਮਣੇ ਆ ਕੇ ਜਿਹੜੀ ਉਹ ਕਹਿ ਦਿੱਤੀ ਹੈ। ਪਰ ਕੈਪਟਨ ਅਮਰਿੰਦਰ ਸਿੰਘ ਜੀ, ਮੈਂ ਇੱਕੋ ਗੱਲ ਜਿਹੜੀ ਇਸ ਮਾਮਲੇ ਤੇ ਕਹਿਣੀ ਚਾਹੁੰਦਾ ਕਿ ਇਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਆਮ ਲੋਕਾਂ ਦੀ ਸਰਕਾਰ ਹੈ। ਇਹਨੂੰ ਕੋਈ ਵਿਦੇਸ਼ੀ ਜਿਹੜਾ ਵਿਅਕਤੀ ਆ, ਉਹ ਸਰਕਾਰੀ ਕੋਠੀਆਂ ਦੇ ਵਿੱਚ ਰਹਿ ਕੇ ਨਹੀਂ ਚਲਾ ਰਿਹਾ। ਮੇਰਾ ਖਿਆਲ ਸਮਝ ਹੀ ਗਏ ਹੋਵੋਗੇ। ਤੋ ਚਾਚੇ ਭਤੀਜੇ ਦੀ ਸਰਕਾਰ ਜਿਹੜੀ ਸੀ, ਉਹਦਾ ਬਹੁਤ ਦੇਰ ਪਹਿਲਾਂ ਭੋਗ ਪੈ ਚੁੱਕਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਨਾਲ ਧੱਕਾ ਕਰਦੀ ਹੈ ਤੇ ਨਾ ਧੱਕਾ ਜਿਹੜਾ ਉਹ ਜਰਦੀ ਹੈ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦਿੱਤਾ ਕਿ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਉੱਤੇ ਕੇਸ ਗਲਤ ਹੋਇਆ, ਸਰਕਾਰ ਧੱਕਾ ਕਰ ਰਹੀ ਹੈ। ਵੈਸੇ ਪਿਛਲੇ ਦਿਨਾਂ ਤੋਂ ਜੋ ਕੁਝ ਚਾਚੇ ਭਤੀਜੇ ਦੀ ਸਰਕਾਰ ਦੇ ਬਾਰੇ ਕਿਹਾ ਜਾਂਦਾ ਸੀਗਾ, ਧੰਨਵਾਦ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਜੀ, ਤੁਸੀਂ ਗੱਲ ਬਿਲਕੁਲ ਕਲੀਅਰ ਕਰ ਦਿੱਤੀ ਹੈ ਕਿ ਲੋਕਾਂ ਨੂੰ ਅਜੇ ਤੱਕ ਕਿਤੇ ਨਾ ਕਿਤੇ ਮਾੜਾ ਮੋਟਾ ਡਾਊਟ ਸੀਗਾ ਕਿ ਸ਼ਾਇਦ ਇਦਾਂ ਨਹੀਂਗਾ, ਪਰ ਇਦਾਂ ਹੀ ਸੀਗਾ। ਤਾਂ ਹੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਡਰੱਗ ਵਾਲੇ ਮਾਮਲਿਆਂ ਦੇ ਵਿੱਚ ਕੀਤਾ ਕੁਝ ਨਹੀਂ, ਕਿਉਂਕਿ ਜਿਹੜੀ ਤੁਹਾਡੀ ਚਾਚੇ ਭਤੀਜੇ ਦੀ ਸਾਂਝ ਸੀ, ਉਹ ਅਸਲ ਦੇ ਵਿੱਚ ਆਹੀ ਸੀ ਜਿਹੜੀ ਤੁਸੀਂ ਹੁਣ ਸਾਹਮਣੇ ਆ ਕੇ ਜਿਹੜੀ ਉਹ ਕਹਿ ਦਿੱਤੀ ਹੈ।
ਪਰ ਕੈਪਟਨ ਅਮਰਿੰਦਰ ਸਿੰਘ ਜੀ, ਮੈਂ ਇੱਕੋ ਗੱਲ ਜਿਹੜੀ ਇਸ ਮਾਮਲੇ ਤੇ ਕਹਿਣੀ ਚਾਹੁੰਦਾ ਕਿ ਇਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਆਮ ਲੋਕਾਂ ਦੀ ਸਰਕਾਰ ਹੈ। ਇਹਨੂੰ ਕੋਈ ਵਿਦੇਸ਼ੀ ਜਿਹੜਾ ਵਿਅਕਤੀ ਆ, ਉਹ ਸਰਕਾਰੀ ਕੋਠੀਆਂ ਦੇ ਵਿੱਚ ਰਹਿ ਕੇ ਨਹੀਂ ਚਲਾ ਰਿਹਾ। ਮੇਰਾ ਖਿਆਲ ਸਮਝ ਹੀ ਗਏ ਹੋਵੋਗੇ। ਤੋ ਚਾਚੇ ਭਤੀਜੇ ਦੀ ਸਰਕਾਰ ਜਿਹੜੀ ਸੀ, ਉਹਦਾ ਬਹੁਤ ਦੇਰ ਪਹਿਲਾਂ ਭੋਗ ਪੈ ਚੁੱਕਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਨਾਲ ਧੱਕਾ ਕਰਦੀ ਹੈ ਤੇ ਨਾ ਧੱਕਾ ਜਿਹੜਾ ਉਹ ਜਰਦੀ ਹੈ।